ਮੇਰਾ ਨਾਮ ਰਿਸ਼ਪਾਲ ਕੌਰ ਚੌਹਾਨ।
ਪਰਮਜੀਤ ਕੌਰ ਨਿਰਮਾਣ।
ਸਾਨੂੰ ਕਾਫੀ ਬਾਡੀ 'ਚ ਫਰਕ ਹੈ ਜੀ। ਤੇ ਮੇਰੇ ਨੀ ਪੇਨ ਸੀ, ਉਹ ਵੀ ਕਾਫੀ ਠੀਕ ਹੋ ਗਿਆ ਤੇ weight ਮੇਰਾ ਘਟ ਗਿਆ, 4-5 ਕਿਲੋ weight ਘਟ ਗਿਆ ਜੀ।
ਮੇਰਾ ਵੀ 4 ਕਿਲੋ ਵਜਨ ਘਟ ਗਿਆ ਜੀ। ਅਗਸਤ ਤੋਂ ਆ ਰਹੀ ਹਾਂ ਮੈਂ। ਹਾਂਜੀ, ਬਹੁਤ ਫਰਕ ਹੈ ਬਾਡੀ ਦਾ।
ਪਹਿਲੀ ਗੱਲ ਤਾਂ ਸਾਡੇ ਜਿਹੜੇ ਟੀਚਰ ਮਿਲਿਆ, ਸਾਨੂੰ ਬਹੁਤ ਵਧੀਆ ਟੀਚਰ ਮਿਲਿਆ। ਐਜ਼ ਆ ਫਰੈਂਡ ਦੇ ਤੌਰ ਤੇ ਸਾਨੂੰ ਐਕਸਰਸਾਈਜ਼ ਕਰਾਉਂਦੇ ਆ, ਬਹੁਤ ਵਧੀਆ ਟੀਚਰ ਮਿਲਿਆ। ਉਹ ਵੀ ਬਹੁਤ ਵਧੀਆ ਸਾਨੂੰ ਐਕਸਰਸਾਈਜ਼ ਕਰਾਉਂਦੇ ਆ ਤੇ ਬਾਕੀ ਅਸੀਂ ਸਾਰੇ ਫਰੈਂਡ ਇਕੱਠੇ ਹੋ ਕੇ ਬਹੁਤ ਵਧੀਆ ਯੋਗਾ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਅਸੀਂ CM ਸਾਹਿਬ ਦਾ ਜੀ।
ਵੈਸੇ ਤਾਂ ਘਰੋਂ ਬਾਹਰ ਜਾਂਦੇ ਨਹੀਂ ਸੀ, ਹੁਣ ਬਹਾਨੇ ਨਾਲ ਬਾਹਰ ਆਈਦਾ, ਆ ਕੇ ਸਾਰੇ ਫਰੈਂਡਸ ਨੂੰ ਮਿਲੀਦਾ। ਵੈਸੇ ਵੀ ਥੋੜ੍ਹਾ ਜਿਹਾ ਅੱਛਾ ਲੱਗਦਾ ਸਾਰਿਆਂ ਨੂੰ ਮਿਲ ਕੇ, ਯੋਗਾ ਕਰਨ ਦਾ ਮੌਕਾ ਮਿਲਦਾ ਹੈ, ਬਾਡੀ ਦੀ ਮੂਵਮੈਂਟ ਅੱਛੀ ਹੁੰਦੀ ਹੈ। ਜਿਵੇਂ ਕਿ ਆਪਾਂ ਵੈਸੇ ਤਾਂ ਸਰਦੀਆਂ 'ਚ ਤਾਂ ਘਰੋਂ ਬਾਹਰ ਹੀ ਨਹੀਂ ਨਿਕਲਦੇ, ਕਮ ਸੇ ਕਮ ਬਾਹਰ ਨਿਕਲਦੇ ਹਾਂ।
ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ CM ਸਾਹਿਬ ਦਾ, ਜੋ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਉਹ ਵੀ ਫ੍ਰੀ ਕੀਤਾ, ਕੋਈ ਪੈਸਾ ਨਹੀਂ, ਕੁਛ ਨਹੀਂ। ਅਸੀਂ ਬਹੁਤ ਵਧੀਆ ਇੰਜੋਏ ਕਰਦੇ ਹਾਂ, ਬਹੁਤ ਵਧੀਆ ਯੋਗੇ ਦੀ ਕਲਾਸ ਬਹੁਤ ਵਧੀਆ ਲੱਗਦੀ ਹੈ।
CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮਿਲ ਕੇ ਯੋਗਾ ਕਲਾਸ ਸ਼ੁਰੂ ਕਰਵਾਈ, ਯੋਗਾ ਕਲਾਸ ਸ਼ੁਰੂ ਕੀਤੀ, ਸਾਰਿਆਂ ਨੂੰ ਮਿਲਣ ਦਾ ਮੌਕਾ ਦਿੱਤਾ। ਧੰਨਵਾਦ ਜੀ।